ਬੋਲੇ ਸਾਚੇ ਦਰਬਾਰ ਕੀ। ਸੋ ਸਾਰਿਆਂ ਤੋਂ ਪਹਿਲਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਨਮਸਤੇ, ਆਦਾਬ, ਸਲਾਮ ਬਈ। ਜਿੰਨੀਆਂ ਇਹ ਸਤਿਕਾਰਯੋਗ ਸ਼ਖਸੀਅਤਾਂ ਬੈਠੀਆਂ ਨੇ, ਮੁਰਸ਼ਿਦ, ਫਕੀਰ, ਫਕਰ, ਸਭ ਨੂੰ ਮੇਰੇ ਵੱਲੋਂ ਪਿਆਰ ਭਰੀ ਹਾਜ਼ਰੀ ਮੇਰੇ ਤੁਹਾਡੇ ਚਰਨਾਂ 'ਚ, ਤੁਹਾਡੇ ਕਦਮਾਂ 'ਚ। ਇੱਧਰ ਬਾਈ ਹੁਰੀ ਬੈਠੇ ਨੇ, ਸਾਰਿਆਂ ਨੂੰ, ਪਿੱਛੇ ਬਜ਼ੁਰਗ, ਮੇਰੀਆਂ ਭੈਣਾਂ। ਮੇਲੇ ਏਦਾਂ ਹੀ ਸ਼ੁਰੂਆਤ ਹੁੰਦੇ ਨੇ ਬਈ, ਵੱਡੇ ਮੇਲੇ ਪਹਿਲੀ ਵਾਰੀ ਨਹੀਂ ਬਣਦੇ, ਹੌਲੀ ਹੌਲੀ ਹੀ ਬਣਦਾ। ਆਗਾਜ਼ ਕਰਨਾ ਬਹੁਤ ਔਖਾ ਹੈ ਤੇ ਆਗਾਜ਼ ਹੋਇਆ ਤੇ ਬਹੁਤ ਖੂਬਸੂਰਤ ਹੈ। ਭੱਟੀ ਸਾਹਿਬ ਸਾਡੇ, ਮੈਂ ਮੈਨੂੰ ਬਈ ਬਾਈ ਵਾਂਗੂ ਤਾਂ ਨਹੀਂ ਆਵੇਂ, ਬਾਬਾ ਜੀ ਦੇ ਭਜਨ ਤਾਂ ਮੈਨੂੰ ਬਹੁਤੇ ਨਹੀਂ ਆਉਂਦੇ। ਮੈਂ ਥੋੜਾ ਬਹੁਤਾ ਲਿਖਦਾ, ਥੋੜਾ ਬਹੁਤਾ ਗਾਉਂਦਾ। ਇੰਸਟਾਗ੍ਰਾਮ ਤੇ ਮੇਰੀਆਂ ਰੀਲਾਂ ਰੂਲਾਂ ਚੱਲਦੀਆਂ ਨੇ, ਤੁਹਾਡੀ ਸੁਣੀਆਂ ਹੋਣੀਆਂ। ਗੇਟ ਜੇ ਵਜਾਉਂਦਾ ਮੁੰਡਾ ਇੱਕ ਪੰਡਤਾਂ ਦਾ ਮੁੰਡਾ, ਉਹ ਮੈਂ ਪਾਈ ਸੀ, ਉਹ ਬਹੁਤ ਵਾਇਰਲ ਹੋਈ। ਉਹ ਤੋਂ ਪਹਿਲਾਂ ਇੱਕ ਗਾਣਾ ਆਇਆ ਸੀ, ਕਾਰਾਂ ਵਾਲੀ ਹੋਊਗੀ ਤੈਨੂੰ ਦਿੰਦੇ ਆ ਵਧਾਈਆਂ। ਮੈਂ ਥੋੜਾ ਬਹੁਤਾ ਲਿਖਦਾ ਤੇ ਮੈਨੂੰ ਇੱਥੇ ਬੋਲਣ ਦਾ ਮੌਕਾ ਮਿਲਿਆ। ਮੈਂ ਬਹੁਤ ਸ਼ੁਕਰਗੁਜ਼ਾਰ ਹਾਂ ਬਾਈ ਦਾ, ਗਿੱਲ ਸਾਹਿਬ ਸਾਡਾ ਦੀਪਾ ਵੀਰਾ।
ਹਾਏ ਦੁਨੀਆ ਦੀ ਭੀੜ ਵਿੱਚ ਹਾਏ ਬੜੀ ਪਿੱਛੇ ਖੜੇ ਸੀਗੇ ਤੇ ਸਾਰਿਆਂ ਤੋਂ ਅੱਗੇ ਵੀ ਲਿਆਉਣ ਵਾਲਾ ਤੂੰ ਐ। ਹਾਏ ਸਾਹ ਦਾ ਮੈਨੂੰ ਪਤਾ ਨਹੀਂ ਤੇ ਸੁਰ ਕਿੱਦਾਂ ਲਾਵਾਂ ਬਾਬਾ। ਬੱਲੇ ਬੱਲੇ ਵੰਗਾਂ ਵਾਲੇ ਦੀ ਕਰਾਉਣ ਵਾਲਾ ਤੂੰ ਏ। ਹਾਏ ਕੁੱਲੀਆਂ ਚੋਂ ਕੋਠੀਆਂ ਪਵਾਉਣਾ ਤੂੰ ਐ ਮਾਲਕਾ, ਤੇ ਸਾਈਕਲਾਂ ਤੋਂ ਕਾਰਾਂ 'ਚ ਬਿਠਾਉਣ ਵਾਲਾ ਤੂੰ ਏ। ਲੁੱਲਿਆਂ ਨੂੰ ਚਾੜ ਦੇਣਾ ਅੰਬਰਾਂ ਤੇ ਦਾਤਾ ਜੀ, ਤੇ ਗੁੰਗਿਆਂ ਤੋਂ ਗੀਤ ਵੀ ਗਵਾਉਣ ਵਾਲਾ ਤੂੰ ਏ।
ਭਾਈ ਸਾਡਾ ਦੀਪਾ ਵੀਰਾ, ਬਹੁਤ ਬਹੁਤ thank you.
ਹੋ ਕਿੱਦਾਂ ਨਾ ਚਮਤਕਾਰ ਹਾਏ ਮੰਨਾ ਤੇਰਾ ਮਾਲਕਾ, ਮਿੰਨਤਾਂ ਨਾ ਮਿਲਦਾ।
ਸੀ ਟਾਈਮ ਮੈਨੂੰ ਗਾਉਣ ਲਈ, ਤੇ ਅੱਜ ਐਨੇ ਸਾਰੇ ਲੋਕਾਂ 'ਚ ਗਵਾਉਣ ਵਾਲਾ ਤੂੰ ਏ। ਮਿਹਰ ਕਰੀਂ ਦਾਤਾ ਜੀ, ਆ ਪਿਆਰ ਮਿਲੇ ਸੰਗਤਾਂ ਦਾ, ਆ ਮੇਰੇ ਹੱਥ ਵਿੱਚ ਮੈਕ ਵੀ ਫੜਾਉਣ ਵਾਲਾ ਤੂੰ ਏ। ਆ ਹੱਕ ਦੀ ਕਮਾਈ ਨਾਲ ਪੈਂਦਾ ਨੀ ਸਕੂਟਰ 'ਚ ਤੇਲ ਸੱਜਣਾ, ਉਹ ਹੋਈਏ ਮੁੱਖ ਮੰਤਰੀ ਤੇ ਪਾ ਲਈਏ ਸਵੇਰ ਵੇਲੇ ਰੇਲ ਸੱਜਣਾ। ਆ ਵੱਡਾ ਬੰਦਾ ਬੂਟ ਵੀ ਹਜ਼ਾਰਾਂ ਵਾਲੇ ਪਾਉਂਦਾ, ਛੋਟਾ ਤੱਕਦਾ ਏ ਰਹਿੰਦਾ ਕਦੋਂ ਲੱਗੂਗੀ ਦੁਕਾਨਾਂ ਉੱਤੇ ਸੇਲ ਸੱਜਣਾ। ਹਾਏ ਕਿਸੇ ਦੀ ਤਰੱਕੀ ਵੱਲ ਵੇਖ ਤੇ ਲਾਡੂ ਤੇ ਐਵੇਂ ਸੜਿਆ ਨਾ ਕਰ, ਕਿਉਂਕਿ ਤੈਨੂੰ ਉਹੀ ਮਿਲੂ ਜੋ ਐ ਲਿਖਿਆ ਨਸੀਬਾਂ ਦਾ ਏ ਸੱਜਣਾ।
ਬੰਦਾ ਆਪਣੇ ਦੁੱਖਾਂ ਤੋਂ ਘੱਟ ਹੀ ਦੁੱਖ ਹੈ, ਗਵਾਂਢੀ ਦੇ ਸੁੱਖਾਂ ਤੋਂ ਬਹੁਤ ਜ਼ਿਆਦਾ ਦੁਖੀ ਹੈ। ਮਾਨ ਸਨਮਾਨ ਹੋ ਰਹੇ ਨੇ, ਇਹ ਇਹਨਾਂ ਦਾ ਕੋਈ ਮੁੱਲ ਨਹੀਂ ਬਈ, ਲੱਖਾਂ 'ਚ ਕਰੋੜਾਂ 'ਚ ਮੁੱਲ ਨਹੀਂ ਹੈਗਾ। ਕਹਿਣ ਵਾਲੇ ਵਾਸਤੇ ਇਹ ਕੱਪੜਾ ਹੈ, ਪਰ ਸਮਝਣ ਵਾਲੇ ਵਾਸਤੇ ਇਹ ਜ਼ਿੰਮੇਵਾਰੀ ਹੈ।
ਸਾਡੇ ਵਰਿੰਦਰ ਬਾਬਾ ਜੀ ਨੇ ਕਰਾਇਆ।
ਓਏ ਹੋਏ ਹੋਏ, ਇਹ ਮੇਰੇ ਵਾਸਤੇ ਹੈ। ਵੈਸੇ ਹੀ ਮੇਰਾ ਗੁੱਟ ਖਾਲੀ ਠੀਕ ਨਹੀਂ ਸੀ ਲੱਗ ਰਿਹਾ। ਇਹ ਤਾੜੀਆਂ ਮਾਰੋ ਬਈ, ਇਹ ਪਿਆਰ। ਮੈਂ ਪਹਿਲਾਂ ਹੀ ਕਿਹਾ, ਮੈਂ ਆਮ ਜੇ ਘਰ ਦਾ ਬਾਬਾ ਜੀ, ਬਹੁਤਾ ਪੈਸੇ ਪੂਸੇ ਵਾਲਾ ਮਸਲਾ ਨਹੀਂ ਹੈਗਾ। ਮੈਂ ਤੁਹਾਨੂੰ ਇੱਕ ਆਹ ਦਸ ਦਸ ਵੀਹ ਵੀਹ ਰੁਪਿਆਂ ਤੋਂ ਕਹਾਣੀ ਸੁਣਾਉਣਾ ਮੈਂ ਵੀ ਜਦੋਂ ਕਿਸੇ ਕਿਸੇ ਬੰਦੇ ਦੀ ਆਮ ਦੀ ਹੋ ਗਿਆ ਹੋ ਗਿਆ ਇੱਥੇ ਰੱਖ ਲੈ, ਕਿਤੇ ਟੁੱਟ ਨਾ ਜਾਵੇ। ਮੈਂ ਟੂਰਨਾਮੈਂਟਾਂ ਤੇ ਗਾਉਂਦਾ ਹੁੰਦਾ ਸੀਗਾ ਬਈ ਜਾ ਕੇ ਐਵੇਂ ਮੇਲੇ ਮੂਲੇ 'ਚ। ਮੇਰਾ ਪਿੰਡ ਪੈਂਦਾ ਪਾਤਰਾਂ ਤੋਂ ਮੂਣਕ। ਇੱਕ ਮੇਰੀ ਰੀਲ ਵਾਇਰਲ ਹੋਈ ਹੈ ਪਿੱਛੇ ਹੀ, ਤੁਹਾਨੇ ਸੁਣੀ ਹੋਣੀ, ਗੇਟ ਜਿਹਾ ਵਜਾਉਂਦਾ ਮੁੰਡਾ, ਪਾਤਰਾਂ ਤੋਂ ਮੂਣਕ ਵਿਚਾਲੇ ਪਿੰਡ ਪੈਂਦਾ, ਜ਼ਿਲ੍ਹਾ ਪੈਂਦਾ ਹੈਗਾ ਮੇਰਾ ਸੰਗਰੂਰ ਨੀ। ਪੰਡਤਾਂ ਦਾ ਮੁੰਡਾ ਇੱਕ ਗਾਣੇ ਗੁਣੇ ਗਾਉਂਦਾ, ਕਿਰਾ ਪੁੱਛ ਲਈ ਤੂੰ ਪੂਰਾ ਮਸ਼ਹੂਰ ਨੀ। ਉਹ ਤੋਂ ਬਾਅਦ ਮੇਰਾ ਇੱਕ ਗਾਣਾ ਵੀ ਆਇਆ, ਸਪਲੈਂਡਰ ਕਾਰਾਂ ਵਾਲੀ ਹੋਊਗੀ ਤੈਨੂੰ ਦਿੰਨੇ ਆ ਵਧਾਈ। ਹੈ ਗਾਣਾ ਹੀ ਹੈ, ਮੇਰੀਆਂ ਭੈਣਾਂ ਬੈਠੀਆਂ ਨੇ, ਪਰ ਆਪਣੀ ਪ੍ਰਮੋਸ਼ਨ ਕਰਦਾ ਹਰ ਇੱਕ ਬੰਦਾ। ਇੰਸਟਾਗ੍ਰਾਮ ਤੋਂ ਮੈਨੂੰ ਵਧੀਆ ਪਿਆਰ ਮਿਲਿਆ। ਪਹਿਲਾਂ ਮੈਂ ਜਦੋਂ ਸ਼ੁਰੂਆਤ ਕੀਤਾ ਬਾਬਾ ਜੀ ਗਾਣਾ ਇਦਾਂ ਹੀ, ਤਾਂ ਮੈਂ ਟੂਰਨਾਮੈਂਟਾਂ ਤੇ ਜਾਣਾ, ਉੱਥੇ ਮੈਨੂੰ ਏਦਾਂ ਦਸ ਪੰਦਰਾਂ ਮਿੰਟ ਗਾਉਣ ਵਾਸਤੇ ਮਿਲ ਜਾਣੇ। ਮੈਨੂੰ ਕਿਸੇ ਨੇ ਦਸ ਰੁਪਏ ਦੇ ਦੇਣੇ, ਕਿਸੇ ਨੇ ਵੀਹ ਰੁਪਏ, ਪੰਜਾਹ ਰੁਪਏ, ਸੌ, ਦੋ ਸੌ, ਕਰ ਕਰਕੇ ਕਰ ਕਰਕੇ ਮੈਂ ਤੀਹ ਪੈਂਤੀ ਹਜ਼ਾਰ ਰੁਪਏ ਇਕੱਠਾ ਕਰ ਲਿਆ ਏਦਾਂ। ਤੇ ਮੈਂ ਇੱਕ ਕਾਲੇ ਰੰਗ ਦਾ ਮੋਟਰਸਾਈਕਲ ਲੈ ਕੇ ਆਇਆ ਸਪਲੈਂਡਰ। ਚੋ ਹੁੰਦਾ ਹਰ ਇੱਕ ਬੰਦੇ ਨੂੰ ਵੀ ਆਪਣੀ ਕਮਾਈ ਨਾਲ ਆਪਾਂ ਕੋਈ ਨਾ ਕੋਈ ਚੀਜ਼ ਲੈ ਕੇ ਆਈਏ। ਮੈਂ ਉਹ ਪੈਂਤੀ ਹਜ਼ਾਰ ਦਾ ਮੂਨ ਕਿਤੋਂ ਕਿਤੋਂ ਲੈ ਕੇ ਆਇਆ। ਮੈਂ ਹਕੀਕਤ ਮੈਂ ਲਿਖਦਾ ਥੋੜਾ ਬਹੁਤਾ ਬਈ, ਮੈਂ ਤਾਂ ਕਰਕੇ ਐਂ ਗੱਲਾਂ ਸੁਣਾਉਣਾ, ਗਾਉਣ ਵਾਲਾ ਪਾਸੇ ਮੇਰਾ ਹੁਣੇ ਕੰਮ ਚੱਲਿਆ। ਤੇ ਮੈਂ ਪੈਂਤੀ ਹਜ਼ਾਰ ਦਾ ਮੋਟਰਸਾਈਕਲ ਲੈ ਕੇ ਆਇਆ, ਮੈਨੂੰ ਬੜਾ ਚਾਅ ਉਹਦੇ, ਮੈਂ ਪੂਰਾ ਪਿੱਛੇ ਨਾਮ ਨੂਮ ਜੇ ਲਿਖਾਏ, ਅੱਖਰ ਉੱਖਰ ਬੜੇ ਸੋਹਣੇ ਸੋਹਣੇ ਪਵਾਏ। ਮੈਂ ਟੂਰਨਾਮੈਂਟਾਂ ਤੇ ਜਾ ਕੇ ਗਾਉਣ ਲੱਗਾ। ਇੱਕ ਦਿਨ ਮੈਂ ਕਿਸੇ ਟੂਰਨਾਮੈਂਟ ਤੇ ਗਾ ਕੇ ਆਇਆ ਬਾਬਾ ਜੀ, ਤੇ ਮੈਂ ਮੋਟਰਸਾਈਕਲ ਬਾਹਰ ਖੜਾਤਾ ਸਟੂਡੀਓ ਦੇ, ਪਾਤੜਾਂ ਸਾਡੇ ਸ਼ਹਿਰ ਹੈ। ਉਹ ਤੋਂ ਬਾਅਦ ਮੈਂ ਅੰਦਰ ਚਲਾ ਗਿਆ, ਬਾਅਦ ਚ ਦੇਖਿਆ ਮੋਟਰਸਾਈਕਲ ਕੋਈ ਚੋਰੀ ਕਰਕੇ ਲੈ ਗਿਆ।
ਮੋਟਰਸਾਈਕਲ ਚੱਕ ਕੇ ਲੈ ਗਿਆ। ਬੜਾ ਦੁੱਖ ਹੋਇਆ, ਨਿਰਾਸ਼ ਹੋਇਆ ਮਨ। ਗਰੀਬ ਬੰਦੇ ਦੀ ਕੋਈ ਚੀਜ਼ ਜਦੋਂ ਉੱਠਦੀ ਆ ਉਦੋਂ ਦੁੱਖ ਬਹੁਤ ਹੁੰਦਾ। ਮੈਂ ਮੇਰੇ ਭਾਈ ਨੂੰ ਫੋਨ ਕੀਤਾ, ਮੈਂ ਕਿਹਾ ਬਾਈ ਐਵੇਂ ਕਰਕੇ ਯਾਰ ਮੋਟਰਸਾਈਕਲ ਚੋਰੀ ਹੋ ਗਿਆ। ਤੇ ਉਹਨੇ ਗਾਲਾਂ ਗੋਲਾਂ ਤਾਂ ਨਹੀਂ ਕੱਢੀਆਂ, ਚਲੋ ਥੋੜਾ ਬਹੁਤਾ ਕਹਿੰਦਾ ਹੀ ਹੁੰਦਾ। ਨੰਬਰ ਮੇਰੇ ਪੂਰਾ ਨਹੀਂ ਸੀ ਯਾਦ ਸੀ। ਉਹਦੀ ਐਫ ਆਰ ਆਈ ਦਰਜ ਕਰਾਈ ਥਾਣੇ 'ਚ, ਐਫ ਆਰ ਆਈ ਦਰਜ ਕਰਾਤੀ। ਰਾਤ ਨੂੰ ਮੈਂ ਮੇਰੇ ਪਿੰਡ ਚਲਾ ਗਿਆ ਘਰੇ। ਮੇਰਾ ਪਿੰਡ ਪੈਂਦਾ ਬੰਗਾ, ਹਰਿਆਣੇ ਟਾਈਪ ਜਿਹਾ ਏਰੀਆ, ਥੋੜਾ ਜਿਹਾ ਬੋਲੀ ਵਾਂਗੂ ਬੋਲਦੇ। ਤੇ ਸਾਡੇ ਪਿੰਡ 'ਚ ਵੀ ਐਦਾਂ ਜਿਹਦਾ ਬਾਬਾ ਜੀ ਦਾ ਡੇਰਾ, ਸਾਡੇ ਡੇਰਾ, ਮੈਂ ਡੇਰੇ 'ਚ ਐਦਾਂ ਸੇਵਾ ਕਰਨ ਲੱਗ ਰਿਹਾ ਇਸ ਦਰਗਾਹ ਤੇ। ਤੇ ਮੈਂ ਟੂਰਨਾਮੈਂਟ ਤੇ ਜਾਣਾ ਸੀਗਾ ਬਾਬਾ ਜੀ ਉੱਤੇ। ਮੈਂ ਸੋਚਿਆ ਵੀ ਪੈਸੇ ਤਾਂ ਹੈ ਨਹੀਂ ਨਾ, ਹੁਣ ਸਾਧਨ ਜਾਵਾਂਗਾ ਕਿਵੇਂ, ਕਿਸ ਚੀਜ਼ ਤੇ ਚੜ੍ਹ ਕੇ ਜਾਵਾਂਗਾ। ਉਦੋਂ ਮੈਂ ਇੱਕ ਗਾਣਾ ਲਿਖਿਆ ਕਮੇਡੀ ਦਾ। ਬਹੁਤ ਪਿਆਰੇ, ਬਹੁਤ ਬਹੁਤ ਪਿਆਰੇ। ਇਸ ਨੂੰ ਜ਼ਿੰਮੇਵਾਰੀ ਨੂੰ ਅਸੀਂ ਪੂਰੀ ਜ਼ਿੰਮੇਦਾਰੀ ਨਾਲ ਬਾਬਾ ਜੀ ਨਿਭਾਵਾਂਗੇ। ਤੇ ਉਹ ਸਾਡੇ ਪੱਟੀ ਸਾਹਿਬ ਦੀ ਫਰਮਾਇਸ਼ ਵੀ ਆ, ਉਹ ਗਾਣਾ ਮੈਂ ਤੁਹਾਨੂੰ ਸੁਣਾਉ ਸੁਣਾਉ ਇਹਨੇ ਮਾਨ ਸਨਮਾਨ ਆਪਾਂ ਕਰ ਦਈਏ ਸਾਰਿਆਂ ਦੀ, ਸਾਰੀ ਇੱਜ਼ਤ ਸਤਿਕਾਰਯੋਗ ਸ਼ਖਸੀਅਤਾਂ ਸਾਰੇ ਬੈਠੇ ਨੇ, ਤੁਹਾਡਾ ਸਾਰਿਆਂ ਦਾ ਸਵਾਗਤ ਆ। ਤੇ ਆਪਾਂ ਅਗਲੀ ਵਾਰੀ ਇਹ ਮੇਲੇ ਨੂੰ ਹੋਰ ਵੱਡਾ ਕਰਨਾ ਹੈ, ਐਦਾਂ ਦੇ ਆਪਾਂ ਨੇ ਕੰਮ ਕਰਕੇ ਜਾਣੇ ਨੇ। ਵਾਹ ਜੀ, ਬਹੁਤ ਬਹੁਤ ਪਿਆਰ। ਤੇ ਮੈਂ ਪਹਿਲਾਂ ਵੀ ਕਹਿ ਕੇ ਹਟਿਆ ਜੀ, ਇਹ ਕਹਿਣ ਵਾਲੇ ਵਾਸਤੇ ਕੱਪੜਾ ਹੈ ਪਰ ਸਮਝਣ ਵਾਲੇ ਵਾਸਤੇ ਬਹੁਤ ਵੱਡੀ ਜ਼ਿੰਮੇਵਾਰੀ ਹੈ। ਤੇ ਅਸੀਂ ਕੋ ਮੈਂ ਕੋਸ਼ਿਸ਼ ਕਰਾਂਗਾ ਇਹ ਜ਼ਿੰਮੇਵਾਰੀ ਨੂੰ ਪੂਰੀ ਇਮਾਨਦਾਰੀ ਨਾਲ ਨਿਭਾਵਾਂ। ਤੁਹਾਡਾ ਬਹੁਤ ਬਹੁਤ ਪਿਆਰ। ਜ਼ੋਰਦਾਰ ਤਾੜੀਆਂ ਇੱਕ ਵਾਰ ਸਾਰੇ ਫਕਰ ਫਕੀਰਾਂ ਵਾਸਤੇ ਲਾ ਦਿਓ ਹੱਥ ਤੇ ਕਰਕੇ।
ਜ਼ੀਰੋ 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 ਹੋਇਆ ਸਿੱਧਾ ਹੀ।
ਐਫ ਆਰ ਆਈ ਦਰਜ ਕਰਾ ਦੀ, ਮੈਂ ਦਰਗਾਹ ਤੇ ਸੇਵਾ ਕਰ ਰਿਹਾ ਬਾਬਾ ਜੀ। ਮੈਂ ਸੋਚਿਆ ਹੁਣ ਸਾਧਨ ਤਾਂ ਹੈ ਨਹੀਂ, ਟੂਰਨਾਮੈਂਟ ਤੇ ਗਾਣ ਕਿਵੇਂ ਜਾਵਾਂਗਾ। ਮੈਂ ਅੱਜ ਵੀ ਮੋਟਰਸਾਈਕਲ ਤੇ ਹੀ ਆਇਆ, ਗੱਡੀ ਗੁੱਡੀ ਨਹੀਂ ਲੈ ਕੇ ਆਇਆ, ਬਾਹਲੀ ਨਹੀਂ ਮਾਰਨੀ ਚਾਹੀਦੀ ਫੁੱਕੀ। ਤੇ ਮੈਂ ਬੈਠੇ ਬੈਠੇ ਬਾਬੇ ਨਾਲ ਗੱਲ ਕਰੀ, ਦਰਬਾਰ ਨਾਲ। ਮੈਂ ਕਿਹਾ ਬਾਬਾ ਜੀ ਕਰਦਾ ਕੀ ਹੈ? ਮੰਨ ਲਓ ਪ੍ਰਮਾਤਮਾ ਜਿਹੜਾ ਤੁਹਾਨੂੰ ਹਾਲਾਤ ਦਿੰਦਾ ਬਈ ਉਹ ਉਹਦੇ ਨਾਲ ਨਜਿੱਠਣ ਦੀ, ਉਹਦੇ ਨਾਲ ਲੜਨ ਦੀ ਕੋਸ਼ਿਸ਼ ਕਰੋ। ਉਦੋਂ ਮੈਂ ਇੱਕ ਗਾਣਾ ਲਿਖਿਆ, ਮੈਂ ਤੁਹਾਨੂੰ ਸੁਣਾਉਣਾ। ਜੇ ਰਿਦਮ ਵੱਜ ਗਈ ਤਾਂ ਬਾਜ਼ਾਰੋਂ ਨਹੀਂ ਏਦਾਂ ਹੀ ਸੁਣਾ ਦੇਗਾ। ਮੈਂ ਪਹਿਲੇ ਚਿੱਟੇ ਤੋਂ ਹੀ ਹੋ ਤੂੰ ਤੇ ਵੇਖਦਾ ਬਾਬਾ ਜੀ ਚੈੱਕ ਕਰਕੇ ਤੇ ਮੇਰੇ ਲਈ ਜ਼ੁਲਮ ਹੋ ਗਿਆ। ਹੋ ਤੂੰ ਤੇ ਵੇਖਦਾ ਬਾਬਾ ਜੀ ਚੈੱਕ ਕਰਕੇ ਤੇ ਮੇਰੇ ਲਈ ਜ਼ੁਲਮ ਹੋ ਗਿਆ। ਬਈ ਇੱਕ ਉਂਝ ਹੀ ਹਾਲਾਤ ਥੋੜੇ ਟੈਟ ਨੇ ਤੇ ਬੰਬੂ ਘਾਟ ਗੁੰਮ ਹੋ ਗਿਆ। ਹੋ ਇੱਕ ਉਂਝ ਹੀ ਹਾਲਾਤ ਥੋੜੇ ਟੈਟ ਨੇ ਤੇ ਬੰਬੂ ਘਾਟ ਗੁੰਮ ਹੋ ਗਿਆ। ਹਾਏ ਬੰਬੂ ਘਾਟ ਗੁੰਮ ਹੋ ਗਿਆ। ਥੋੜੀ ਜਿਹੀ ਥੋੜੀ ਜਿਹੀ ਡਿਲੇ ਕਰ ਦੋ। ਹੋ ਕੰਮ ਸਾਰਦਾ ਸੀ ਮੇਰੇ ਆਣ ਜਾਣਦਾ ਸੀ ਲੱਗਦਾ ਜਹਾਜ਼ ਦੋਸਤੋ। ਹੋ ਪੈਸੇ ਲਾਏ ਸੀ ਜੇਬੀ ਚੋਂ ਤਾਜੇ ਤਾਜੇ ਤੇ ਹੋ ਗਿਆ ਸੀ ਖਰਾਬ ਦੋਸਤੋ। ਹੋ ਕੰਮ ਸਾਰਦਾ ਸੀ ਮੇਰੇ ਆਣ ਜਾਣਦਾ ਸੀ ਲੱਗਦਾ ਜਹਾਜ਼ ਦੋਸਤੋ। ਹੋ ਪੈਸੇ ਲਾਏ ਸੀ ਜੇਬੀ ਚੋਂ ਤਾਜੇ ਤਾਜੇ ਤੇ ਹੋ ਗਿਆ ਸੀ ਖਰਾਬ ਦੋਸਤੋ। ਹੋ ਦਿਲ ਸੋਚਦਾ ਲਾਉਂਗਾ ਕਿੱਦਾਂ ਗੇੜੀਆਂ, ਦਿਮਾਗ ਜਮਾ ਸੁੰਨ ਹੋ ਗਿਆ। ਬਈ ਇੱਕ ਉਂਝ ਹੀ ਹਾਲਾਤ ਥੋੜੇ ਟੈਟ ਨੇ ਤੇ ਬੰਬੂ ਘਾਟ ਗੁੰਮ ਹੋ ਗਿਆ। ਇੱਕ ਉਂਝ ਹੀ ਹਾਲਾਤ ਥੋੜੇ ਟੈਟ ਨੇ ਤੇ ਬੰਬੂ ਘਾਟ ਗੁੰਮ ਹੋ ਗਿਆ। ਇੱਕ ਉਂਝ ਹੀ ਹਾਲਾਤ ਥੋੜੇ।
ਟੈਟ ਨੇ ਤੇ ਬੰਬੂ ਕਾਟ ਗੁੰਮ ਹੋ ਗਿਆ। ਉਹ ਮੈਂ ਤੇ ਮੰਨਦਾ ਕਮਾਲ ਉਸ ਬਾਈ ਦੀ ਜਿਹੜਾ ਜੀ ਉਹਨੂੰ ਚੱਕ ਲੈ ਗਿਆ। ਹੁਣ ਮੈਥੋਂ ਖੁਦ ਤੋਂ ਸਟਾਰਟ ਮਸਾਂ ਹੁੰਦਾ ਸੀ, ਕਿਵੇਂ ਜੀ ਉਹਨੂੰ ਹੱਕ ਲੈ ਗਿਆ। ਇਹ ਗਾਣੇ ਮੈਂ ਤੁਹਾਨੂੰ ਤਾਂ ਸੁਣਾ ਰਿਹਾ ਕਿ ਗੁਣਗਾਨ ਬਾਈ ਨੂੰ ਤੁਹਾਨੂੰ ਸਾਰੀ ਰਾਤ ਸੁਣਾ ਦੇਣਾ ਬਾਬੇ ਦਾ। ਮੈਂ ਸੋਚਦਾ ਥੋੜਾ ਜਿਹਾ ਮਾਹੌਲ ਹਾਸੇ ਖੇਡੇ ਵਾਲਾ ਵੀ ਕਰ ਲਈਏ। ਇੱਕ ਵਾਰ ਤਾੜੀਆਂ ਲਾ ਦਿਓ ਜੇ ਤੁਹਾਨੂੰ ਸਮਝ ਆ ਰਹੀ ਹੈ ਗੱਲਬਾਤ। ਹੂੰ, ਮੈਂ ਤੇ ਮੰਨਦਾ ਕਮਾਲ ਉਸ ਬਾਈ ਦੀ ਜਿਹੜਾ ਜੀ ਉਹਨੂੰ ਚੱਕ ਲੈ ਗਿਆ। ਉਹ ਮੈਥੋਂ ਖੁਦ ਤੋਂ ਸਟਾਰਟ ਮਸਾਂ ਹੁੰਦਾ ਸੀ, ਕਿਵੇਂ ਜੀ ਉਹਨੂੰ ਹੱਕ ਲੈ ਗਿਆ। ਹੋ ਕਰਾਂ ਬੇਨਤੀ ਬਾਬਾ ਜੀ ਦੇ ਜਾ ਮੋੜ ਕੇ, ਹੋ ਕਰਾਂ ਬੇਨਤੀ ਬਾਈ ਜੀ ਦੇ ਜਾ ਮੋੜ ਕੇ, ਤੇ ਉਹਦੇ ਲਈ ਹੁਕਮ ਹੋ ਗਿਆ। ਇੱਕ ਇੰਚ ਸੀ ਹਾਲਾਤ ਟੈਰ ਨੇ ਹੋ ਗਿਆ। ਇੱਕ ਇੰਚ ਸੀ ਹਾਲਾਤ ਥੋੜੇ ਟੈਰ ਨੇ ਤੇ ਬੰਬੂ ਕਾਟ ਗੁੰਮ ਹੋ ਗਿਆ, ਬੰਬੂ ਕਾਟ ਗੁੰਮ ਹੋ ਗਿਆ। ਹੋ ਗੱਲ ਕੱਲੇ ਦੀ ਨੀ, ਪਿੱਛੇ ਚਾਰ ਪੰਜ ਨੇ ਜਿਨ੍ਹਾਂ ਦਾ ਕੰਮ ਠੱਪ ਹੋ ਗਿਆ। ਹੋ ਕਿਤੇ ਵੇਚ ਤਾਂ ਨਹੀਂ ਦਿੱਤਾ ਚੋਰੀ ਚੋਰੀ, ਓਏ ਘਰਦਿਆਂ ਨੂੰ ਸ਼ੱਕ ਹੋ ਗਿਆ। ਇਹ ਇੱਕ ਜੀ ਬੜੀ ਬੁਰੀ ਸੱਚਾਈ ਹੈ ਬਈ, ਜਦੋਂ ਬੰਦਾ ਸੰਘਰਸ਼ ਕਰਦਾ ਨਾ, ਖਾਸ ਕਰਕੇ ਸਾਡੇ ਪਿੰਡਾਂ 'ਚ, ਜਦੋਂ ਕੋਈ ਮੁੰਡਾ ਲਿਖਦਾ, ਕੋਈ ਗਾਉਂਦਾ, ਕੋਈ ਕਬੱਡੀ ਖੇਡਦਾ, ਸਾਡੀਆਂ ਮਾਵਾਂ ਸਾਡੇ ਬਜ਼ੁਰਗ ਘੱਟ ਸਪੋਰਟ ਕਰਦੇ ਨੇ। ਪਰ ਬਈ ਵੱਡਾ ਬੰਦਾ ਕੋਈ ਉੱਤੋਂ ਨਹੀਂ ਬਣ ਕੇ ਆਉਂਦਾ, ਮਾਵਾਂ ਵੱਡਾ ਬੰਦਾ ਬਣਾਉਂਦੀਆਂ ਨੇ। ਬਾਬਾ ਜੀ ਬਹੁਤ ਸਤਿਕਾਰ, ਬਹੁਤ ਪਿਆਰ। ਜੇ ਤੁਹਾਡਾ ਜਵਾਕ ਕੋਈ ਲਿਖਦਾ, ਕੋਈ ਗਾਉਂਦਾ, ਕੋਈ ਖੇਡਦਾ, ਥੋੜਾ ਬਹੁਤਾ ਕੁਝ ਕੰਮ ਕਰਦਾ, ਉਹਨੂੰ ਥੋੜਾ ਜਿਹਾ ਹੌਸਲਾ ਜ਼ਰੂਰ ਦੇਣਾ ਚਾਹੀਦਾ। ਕੀ ਪਤਾ ਉਹ ਸਟਾਰ ਬਣ ਜੇ। ਵੱਡੇ ਵੱਡੇ ਖਿਡਾਰੀ ਕਲਾਕਾਰ ਏਦਾਂ ਛੋਟੇ ਛੋਟੇ ਦਾਅ ਵਿੱਚ ਤੋਂ ਨਿਕਲ ਕੇ ਆਉਂਦੇ। ਮੈਂ ਜਦੋਂ ਸਾਧਨ ਮੇਰਾ ਚੋਰੀ ਹੋ ਗਿਆ, ਮੇਰਾ ਫਾਦਰ ਸਾਹਿਬ ਮੈਨੂੰ ਕਹਿੰਦਾ, ਕਿਉਂਕਿ ਗਾਉਣ ਵਾਲਿਆਂ ਤੇ ਲਿਖਣ ਵਾਲਿਆਂ ਤੇ ਘੱਟ ਹੀ ਵਿਸ਼ਵਾਸ ਕਰਦੇ, ਕਹਿੰਦਾ ਚੋਰੀ ਚਾਰੀ ਕਿਤੇ ਵੇਚ ਤਾਂ ਨਹੀਂ ਦਿੱਤਾ, ਕਿਤੇ ਵੇਚ ਕੇ ਤਾਂ ਨਹੀਂ ਖਾ ਗਿਆ। ਇਹ ਸੱਚਾਈ ਹੈ। ਹਾਲਾਂਕਿ ਸਾਨੂੰ ਮਜ਼ਾਕ ਲੱਗਦਾ, ਪਰ ਜਦੋਂ ਬੰਦਾ ਸੰਘਰਸ਼ ਕਰਦਾ, ਕੋਈ ਮੁੰਡਾ ਗਾਉਂਦਾ, ਸਾਡੇ ਉਰੇ ਪਲੇਅਰ ਹੋਏ ਨੇ, ਬਿੱਟੂ ਦੁਗਾਲ ਹੈ, ਆਰਨੇ ਦਾ ਬਹੁਤ ਅੱਜ ਕੱਲ੍ਹ ਨਾਂ ਚੱਲ ਰਿਹਾ, ਕੋਰ ਵੀ ਹੈ ਸਾਡੇ ਸਮਾਣੇ ਤੋਂ ਬਹੁਤ ਵੱਡੇ ਕਲਾਕਾਰ ਪਲੇਅਰ ਨਿਕਲੇ ਨੇ। ਸੋ ਬਈ ਤੁਸੀਂ ਹੌਸਲਾ ਕਰਿਆ ਕਰੋ, ਆਪਣੇ ਜਵਾਕਾਂ ਨੂੰ ਸਪੋਰਟ ਕਰਿਆ ਕਰੋ, ਬੂਸਟ ਕਰਿਆ ਕਰੋ। ਇੱਕ ਵਾਰ ਜ਼ੋਰਦਾਰ ਤਾੜੀਆਂ ਆਪਣੇ ਬੇਬੇ ਬਾਪੂ ਦੇ ਨਾਂ ਦੀਆਂ। ਹੋ ਗੱਲ ਕੱਲੇ ਦੀ ਨੀ, ਪਿੱਛੇ ਚਾਰ ਪੰਜ ਨੇ ਜਿਨ੍ਹਾਂ ਦਾ ਕੰਮ ਠੱਪ ਹੋ ਗਿਆ। ਹੋ ਕਿਤੇ ਵੇਚ ਤਾਂ ਨਹੀਂ ਦਿੱਤਾ ਚੋਰੀ ਚੋਰੀ, ਓਏ ਘਰਦਿਆਂ ਨੂੰ ਸ਼ੱਕ ਹੋ ਗਿਆ। ਐਸੇ ਗਮ ਚ ਰਿਆਜ਼ ਵੰਗਾ ਵਾਲਾ, ਐਸੇ ਗਮ ਚ ਰਿਆਜ਼ ਵੰਗਾ ਵਾਲਾ ਨਸ਼ੇ ਚ ਜਮਾ ਟੁੰਨ ਹੋ ਗਿਆ। ਇੱਕ ਉਂਝ ਹੀ ਹਾਲਾਤ ਥੋੜੇ ਟੈਟ ਨੇ ਬੰਬੂ ਕਾਟ ਹੋ ਗਿਆ। ਬੰਬੂ ਕਾਟ ਗੁੰਮ ਹੋ ਗਿਆ, ਬੰਬੂ ਕਾਟ ਗੁੰਮ ਹੋ ਗਿਆ।
ਬੜਾ ਪਿਆਰ ਸਾਰੀਆਂ ਸਾਈਂ ਸ਼ਖਸੀਅਤ ਦਾ, ਫਕੀਰਾਂ ਦਾ, ਫਕਰਾਂ ਦਾ ਬਹੁਤ ਬਹੁਤ ਮੁਹੱਬਤ, ਮੇਰੀਆਂ ਭੈਣਾਂ ਦਾ ਬਹੁਤ ਬਹੁਤ ਪਿਆਰ। ਤੁਹਾਡੀਆਂ ਤਾੜੀਆਂ, ਤੁਹਾਡੇ ਖੁੱਲੇ ਹੋਏ ਮੋਬਾਈਲ, ਮੈਨੂੰ ਲੱਗਦਾ ਵੀ ਹੁਣ ਮੈਂ ਗਾ ਲਾਂਗਾ ਪੰਦਰਾਂ ਵੀਹ ਮਿੰਟ। ਬਹੁਤ ਬਹੁਤ ਪਿਆਰ।
ਹਾਈ ਉਂਝ ਵੀਰੇ ਦੁਨੀਆ ਤੇ ਰੰਗ ਬੜੇ ਸੋਹਣੇ, ਪਰ ਰੱਬ ਦੇ ਰੰਗਾਂ ਦੇ ਅੱਗੇ ਕੁਝ ਵੀ ਨਹੀਂ। ਹਾਏ ਉਹਦੇ ਰੰਗਾਂ ਤੇ ਮੈਂ ਸਵਾਲ ਖੜੇ ਕਰਾਂ, ਵੰਗਾਂ ਵਾਲੇ ਨੂੰ ਬਾਬਾ ਜੀ ਐਨੀ ਕੁਝ ਵੀ ਨਹੀਂ। ਹੋ ਪਰ ਦੁੱਖ ਬੜਾ ਹੁੰਦਾ ਜਦੋਂ ਛੋਟੇ ਛੋਟੇ ਬੱਚਿਆਂ ਦੀ ਮਰਦੀ ਐ ਮਾਂ, ਕਹਿੰਦੇ ਰੰਗ ਰੱਬ ਦੇ। ਉਹੀ ਬੱਚੇ ਫੇਰ ਵੀਰੇ ਪੜਨ ਦੀ ਥਾਂ ਤੇ ਕਿਸੇ ਚੌਂਕ ਵਿੱਚ ਖੜ ਕੇ ਨੇ ਭੀਖ ਮੰਗਦੇ। ਹਾਏ ਨਸ਼ੇ ਪਿੱਛੇ ਮਾਪਿਆਂ ਨਾਲ ਲੜਦਾ ਏ ਪੁੱਤ, ਆ ਬੇਬੇ ਕਰਦੀ ਆ ਤਰਲੇ ਤਾਂ ਦੁੱਖ ਹੁੰਦਾ ਏ। ਅੱਧੀ ਦੇ ਪੈਰਾਂ ਵਿੱਚ ਪਿਓ ਧਰਦਾ ਏ ਪੱਗ, ਇਹ ਹਾਲ ਵੇਖ ਵੰਗਾਂ ਵਾਲਾ ਚੁੱਪ ਹੁੰਦਾ ਏ, ਹਾਲ ਵੇਖ ਵੰਗਾਂ ਵਾਲਾ ਚੁੱਪ ਹੁੰਦਾ ਏ। ਹੋ ਵੀਰੇ ਗੱਡੀਆਂ 'ਚ ਕੁੱਤੇ ਮਾਪੇ ਬੈਠੇ ਆਸ਼ਰਮ, ਇਹ ਵੀ ਰੱਬ ਦੇ ਨੇ ਰੰਗ ਜੀ, ਯਕੀਨ ਨਹੀਂ ਹੁੰਦਾ। ਹਵਾਈ ਸਮੇਂ ਦੇ ਹਾਲਾਤਾਂ ਨਾਲ ਹੁੰਦਾ ਸਮਝੌਤਾ, ਉਂਝ ਕਿਹੜਾ ਬੰਦਾ ਬਾਬਾ ਜੀ ਸ਼ੌਕੀਨ ਨਹੀਂ ਹੁੰਦਾ।
ਹਰ ਇੱਕ ਬੰਦੇ ਨੂੰ ਪਤਾ ਹੈ ਬਈ ਐਡੀਡਾਸ ਪਾਈਏ, ਰੀਬੋਕ ਪਾਈਏ, ਫੋਰਚੂਨਰ ਗੱਡੀ ਥੱਲੇ ਹੋਵੇ, ਸੋਨੇ ਦੀਆਂ ਨੱਤੀਆਂ ਚੈਨੀਆਂ, ਸਭ ਨੂੰ ਪਤਾ ਹੈ। ਪਰ ਹਾਲਾਤ ਕਈ ਵਾਰੀ ਇਜਾਜ਼ਤ ਨਹੀਂ ਦਿੰਦੇ, ਗਰੀਬੀ ਕਬੀਲਦਾਰੀ ਬੰਦੇ ਨੂੰ ਦੱਬ ਦਿੰਦੀ ਹੈ। ਜੇ ਤੁਹਾਨੂੰ ਸਮਝ ਆ ਰਿਹਾ ਤਾਂ ਥੋੜੀਆਂ ਜਿਹੀਆਂ ਤਾੜੀਆਂ ਮਾਰ ਦਿਓ ਬਈ।
ਹਾਈ ਉਂਝ ਵੀਰੇ ਦੁਨੀਆ ਤੇ ਰੰਗ ਬੜੇ ਸੋਹਣੇ, ਪਰ ਰੱਬ ਦੇ ਰੰਗਾਂ ਦੇ ਅੱਗੇ ਕੁਝ ਵੀ ਨਹੀਂ। ਉਹਦੇ ਰੰਗਾਂ ਤੇ ਮੈਂ ਸਵਾਲ ਖੜੇ ਕਰਾਂ, ਵੰਗਾਂ ਵਾਲੇ ਨੂੰ ਬਾਬਾ ਜੀ ਐਨੀ ਸੁੱਝ ਵੀ ਨਹੀਂ। ਹੋ ਪਰ ਦੁੱਖ ਬੜਾ ਹੁੰਦਾ ਜਦੋਂ ਛੋਟੇ ਛੋਟੇ ਬੱਚਿਆਂ ਦੀ ਮਰਦੀ ਐ ਮਾਂ, ਕਹਿੰਦੇ ਰੰਗ ਰੱਬ ਦੇ। ਉਹੀ ਬੱਚੇ ਫਿਰ ਵੀ ਇਹ ਪੜਨ ਦੀ ਥਾਂ ਤੇ ਕਿਸੇ ਚੌਂਕ ਵਿੱਚ ਖੜ ਕੇ ਨੇ ਭੀਖ ਮੰਗਦੇ। ਹਾਏ ਨਸ਼ੇ ਪਿੱਛੇ ਮਾਪਿਆਂ ਨਾਲ ਲੜਦਾ ਏ ਪੁੱਤ, ਬੇਬੇ ਕਰਦੀ ਐ ਤਰਲੇ ਤਾਂ ਦੁੱਖ ਹੁੰਦਾ ਏ, ਆਤੀ ਦੇ ਪੈਰਾਂ ਵਿੱਚ ਪਿਓ ਧਰਦਾ ਏ ਪੱਗ, ਇਹ ਹਾਲ ਵੇਖ ਵੰਗਾਂ ਵਾਲਾ ਚੁੱਪ ਹੁੰਦਾ ਏ, ਹਾਲ ਵੇਖ ਵੰਗਾਂ ਵਾਲਾ ਚੁੱਪ ਹੁੰਦਾ ਏ। ਹਾਏ ਵੀਰੇ, ਗੱਡੀਆਂ 'ਚ ਕੁੱਤੇ ਮਾਪੇ ਬੈਠੇ ਆਸ਼ਰਮ, ਇਹ ਵੀ ਰੱਬ ਦੇ ਨੇ ਰੰਗ ਜੀ, ਯਕੀਨ ਨਹੀਂ ਹੁੰਦਾ। ਹਾਂ ਬਾਈ, ਸਮੇਂ ਦੇ ਹਾਲਾਤਾਂ ਨਾਲ ਹੁੰਦਾ ਸਮਝੌਤਾ, ਉਂਝ ਕਿਹੜਾ ਹੁੰਦਾ ਬਾਬਾ ਜੀ ਸ਼ੌਕੀਨ ਨਹੀਂ ਹੁੰਦਾ।
ਓ ਹੋਏ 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 ਹੋਏ।
ਸ਼ੌਹਰਤਾਂ ਦਾ ਚੜਦਾ ਦਿਮਾਗ ਨੂੰ ਬੁਖਾਰ, ਫਿਰ ਬਾਬਾ ਹੀ ਉਤਾਰੇ ਜੀ, ਇਲਾਜ ਕੋਈ ਨਾ। ਔਰ ਸੁਬਾ ਹੁੰਦਾ ਮੰਤਰੀ ਤੇ ਸ਼ਾਮ ਨੂੰ ਜੀ ਜੇਲ੍ਹ ਪੱਕੀ, ਰੱਬ ਜੀ ਦੀ ਕਿਸੇ ਨਾ ਲਿਹਾਜ਼ ਕੋਈ ਨਾ। ਹੋਵੇ ਮਨ ਵਿੱਚ ਮੈਲ ਤੇ ਦਿਮਾਗ ਵਿੱਚ ਪੈਸਾ, ਭਾਵੇਂ ਪਾਇਆ ਹੋਵੇ ਬਾਣਾ ਦੀ ਫਕੀਰੀ ਨਹੀਂ ਹੁੰਦੀ। ਹੋ ਬਾਈ, ਹਸਪੀਟਲਾਂ 'ਚ ਜਾ ਕੇ ਹੁੰਦਾ ਅਹਿਸਾਸ, ਮੈਂ ਕਿਹਾ ਸਿਹਤ ਨਾਲੋਂ ਵੱਡੀ ਕੋਈ ਅਮੀਰੀ ਨਹੀਂ ਹੁੰਦੀ। ਆ ਹਸਪੀਟਲਾਂ 'ਚ ਜਾ ਕੇ ਹੁੰਦਾ ਅਹਿਸਾਸ, ਮੈਂ ਕਿਹਾ ਸਿਹਤ ਨਾਲੋਂ ਵੱਡੀ ਕੋਈ ਅਮੀਰੀ ਨਹੀਂ ਹੁੰਦੀ। ਰੱਬ ਜਦੋਂ ਦੇਵੇ ਦੇਵੇ ਛੱਤ ਫਾੜ ਕੇ, ਤੇ ਲੈਣ ਲੱਗੇ ਲੈਂਦਾ ਏ ਲਫੇੜ ਮਾਰ ਕੇ। ਹੋ ਰੱਬ ਨਾ ਕਿਸੇ ਨਾ ਤੇ ਨਾ ਲੱਤ ਮਾਰਦਾ, ਹੋ ਵੀਰੇ, ਰੱਬ ਨਾ ਕਿਸੇ ਨਾ ਤੇ ਨਾ ਲੱਤ ਮਾਰਦਾ। ਹਾਏ ਬਾਬਾ ਜਦ ਮਾਰਦਾ ਤੇ ਮੱਤ ਮਾਰਦਾ, ਬਾਬਾ ਜਦ ਮਾਰਦਾ ਤੇ ਮੱਤ ਮਾਰਦਾ, ਬਾਬਾ ਜਦ ਮਾਰਦਾ ਤੇ ਮੱਤ ਮਾਰਦਾ, ਬਾਬਾ ਜਦ ਮਾਰਦਾ ਤੇ ਮੱਤ ਮਾਰਦਾ। ਹਾਏ ਕਿਸੇ ਦੀ ਚੜ੍ਹਾਈ ਵੇਖ ਐਵੇਂ ਸੜਨਾ, ਤੇ ਦੂਜਿਆਂ ਦੇ ਮੋਢਿਆਂ ਤੇ ਰੱਖ ਲੜਨਾ। ਹੋਈ ਕਿਸੇ ਦੀ ਚੜ੍ਹਾਈ ਵੇਖ ਐਵੇਂ ਸੜਨਾ, ਤੇ ਦੂਜਿਆਂ ਦੇ ਮੋਢਿਆਂ ਤੇ ਰੱਖ ਲੜਨਾ। ਓ ਯਾਰ ਕਾਹਦਾ ਪਿੱਠ ਤੇ ਜੋ ਸੱਟ ਮਾਰਦਾ, ਹੋ ਵੀ ਯਾਰ ਕਾਹਦਾ ਪਿੱਠ ਤੇ ਜੋ ਸੱਟ ਮਾਰਦਾ। ਹਾਂ ਬਾਬਾ ਜਦ ਮਾਰਦਾ ਤੇ ਮੱਤ ਮਾਰਦਾ, ਬਾਬਾ ਜਦ ਮਾਰਦਾ ਤੇ ਮੱਤ ਮਾਰਦਾ, ਬਾਬਾ ਜਦ ਮਾਰਦਾ ਤੇ ਮੱਤ ਮਾਰਦਾ, ਬਾਬਾ ਜਦ ਮਾਰਦਾ ਤੇ ਮੱਤ ਮਾਰਦਾ।
ਇਹਦੇ ਕੋਲੋਂ ਸੁਣ ਗੱਲ ਉਹਨੂੰ ਦੱਸਣੀ, ਤੇ ਚਾੜ ਕੇ ਤਹਾਨੂੰ ਪੌੜੀ ਆਪ ਚੱਕਣੀ। ਇਹਦੇ ਕੋਲੋਂ ਸੁਣ ਗੱਲ ਉਹਨੂੰ ਦੱਸਣੀ, ਤੇ ਚਾੜ ਕੇ ਤਹਾਨੂੰ ਪੌੜੀ ਆਪ ਚੱਕਣੀ। ਹੋ ਦੂਜਿਆਂ ਦੀ ਗੱਲ ਕਰ ਪੱਟ ਮਾਰਦਾ, ਹੋ ਵੀਰੇ ਦੂਜਿਆਂ ਦੀ ਗੱਲ ਕਰ ਪੱਟ ਮਾਰਦਾ। ਹੋ ਬਾਬਾ ਜਦ ਮਾਰਦਾ ਤੇ ਮੱਤ ਮਾਰਦਾ, ਬਾਬਾ ਜਦ ਮਾਰਦਾ ਤੇ ਮੱਤ ਮਾਰਦਾ, ਬਾਬਾ ਜਦ ਮਾਰਦਾ ਤੇ ਮੱਤ ਮਾਰਦਾ, ਬਾਬਾ ਜਦ ਮਾਰਦਾ ਤੇ ਮੱਤ ਮਾਰਦਾ।
ਜੇ ਠੀਕ ਸਮਝ ਆ ਰਿਹਾ ਵੀ ਤਾੜੀਆਂ ਮਾਰ ਦਿਓ ਥੋੜੀਆਂ ਜਿਹੀਆਂ। ਸੋ ਮੈਂ ਵੈਸੇ ਲਿਖਦਾ।
ਹੋ ਬਾਈਆਂ ਦੇ ਘਰ ਦੇ ਵਪਾਰ ਵਿੱਚ ਵਾਧਾ, ਭੰਗਾ ਵਾਲੇ ਨੂੰ ਬਣਾ ਦੇ ਕਲਾਕਾਰ ਬਾਬਾ ਮੇਰਿਆ। ਸਾਡੀ ਵੀ ਸਾਡੀ ਵੀ ਤੇ ਸੁਣ ਲੈ ਪੁਕਾਰ ਬਾਬਾ ਮੇਰਿਆ, ਸਾਡੀ ਵੀ ਸਾਡੀ ਵੀ ਤੇ ਸੁਣ ਲੈ ਪੁਕਾਰ ਬਾਬਾ ਮੇਰਿਆ, ਸਾਡੀ ਵੀ ਸਾਡੀ ਵੀ ਤੇ ਸੁਣ ਲੈ ਪੁਕਾਰ ਬਾਬਾ ਮੇਰਿਆ, ਸਾਡੀ ਵੀ। ਹੋਏ ਉੱਚਾ ਵੀ ਉਡਾਵੀਂ ਤੇ ਔਕਾਤ ਵੀ ਨਾ ਭੁੱਲਾ, ਮਾੜੇ ਕੰਮ ਤੋਂ ਬਚਾਵੀਂ ਨਾ ਮੈਂ ਕੱਖਾਂ ਵਾਂਗੂ ਰੁਲਾਂ। ਹੋ ਜੋ ਕੁਝ ਪਾਇਆ ਤੇਰੇ ਦਰ ਤੋਂ ਮੈਂ ਪਾਇਆ, ਜੋ ਕੁਝ ਪਾਇਆ ਤੇਰੇ ਦਰ ਤੋਂ ਮੈਂ ਪਾਇਆ, ਕਦੀ ਮਨ ਵਿੱਚ ਆਵੇ ਨਾ ਹੰਕਾਰ ਬਾਬਾ ਮੇਰਿਆ, ਸਾਡੀ ਵੀ ਸਾਡੀ ਵੀ ਤੇ ਸੁਣ ਲੈ ਪੁਕਾਰ ਬਾਬਾ ਮੇਰਿਆ, ਸਾਡੀ ਵੀ ਸਾਡੀ ਵੀ ਤੇ ਸੁਣ ਲੈ ਪੁਕਾਰ ਬਾਬਾ ਮੇਰਿਆ, ਸਾਡੀ ਵੀ ਸਾਡੀ ਵੀ ਤੇ ਸੁਣ ਲੈ ਪੁਕਾਰ ਬਾਬਾ ਮੇਰਿਆ, ਸਾਡੀ ਵੀ। ਹੋ ਕਈ ਵਾਰੀ ਬੰਦਾ ਜੀ ਲੈਣਾ ਨੇ ਜੀ, ਕਈ ਵਾਰੀ ਬੰਦਾ ਨਿਰਾਸ਼ ਹੁੰਦਾ ਹੈ, ਬੰਦਾ ਜ਼ਿੰਦਗੀ 'ਚ ਬਹੁਤ ਹੀ ਉਦਾਸ ਹੁੰਦਾ ਹੈ। ਜ਼ਿੰਦਗੀ ਇੱਕ ਚੱਲਦੇ ਤਰਾਨੇ ਵਰਗੀ ਹੈ ਬਈ। ਜੇ ਸੁੱਖ ਨੇ ਤਾਂ ਦੁੱਖ ਪੱਕੇ ਆਣਗੇ, ਜੇ ਤੇ ਦੁੱਖ ਨੇ ਤਾਂ ਸੁੱਖ ਵੀ ਪੱਕੇ ਆਣਗੇ। ਸੋ ਸੁੱਖਾਂ 'ਚ ਕਦੀ ਹਵਾ ਨਹੀਂ ਕਰਨੀ ਚਾਹੀਦੀ ਤੇ ਦੁੱਖਾਂ 'ਚ ਡੋਲਣਾ ਨਹੀਂ ਚਾਹੀਦਾ। ਜ਼ਿੰਦਗੀ ਨੇ ਆਪਣੇ ਤਰਾਨੇ ਦੇ ਨਾਲ ਚੱਲੀ ਜਾਣਾ ਹੈ। ਪਰਮਾਤਮਾ ਨੂੰ ਠੀਕ ਹੈ ਜੀ, ਤੁਸੀਂ ਬੋਲਦੇ ਵੈਸੇ ਪ੍ਰਮੋਸ਼ਨ ਫਰੀ ਦੀ ਕਰਾ ਰਹੇ ਹੋ। ਪਹਿਲਾਂ ਬਾਬੇ ਦੇ ਨਾਂ ਦੀ ਪਰਚੀ ਕਟਾਇਓ ਦਸ ਵੀਹ ਰੁਪਏ ਦੀ। ਬਾਈ ਦਾ ਚੈਨਲ ਜ਼ਰੂਰ ਸਬਸਕ੍ਰਾਈਬ।